ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ। ਤਲਵੰਡੀ ਭਾਈ ਸ਼ਹਿਰ ਦੇ ਵਿੱਚ ਆ ਤੇ ਦੀਪੇ ਬਾਈ ਦੇ ਘਰੇ ਆ, ਵਪਾਰ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਚਾਰ ਜਾਨਵਰ ਦਿਖਾਉਣੇ ਆ ਮਿੱਤਰੋ, ਇੱਕ ਗਾਂ, ਦੋ ਮੱਝਾਂ, ਇੱਕ ਕੱਟੀ, ਚਾਰ ਜਾਨਵਰ ਦੇ ਦਰਸ਼ਨ ਕਰਵਾ ਦਨੇ ਆ। ਗਾਂ ਦੇ ਮਗਰ ਆ ਮਿੱਤਰੋ ਵੱਛੀ ਤੇ ਗਾਂ ਹੈਗੀ ਆ ਸੂਈ ਸਵਾਈ। ਕਿੰਨਾ ਦੁੱਧ ਆ, ਕੀ ਗੱਲਬਾਤ ਆ, ਸਾਰੀ ਡਿਟੇਲ ਲੈਨੇ ਆ ਬਾਈ ਤੋਂ ਆਪਾਂ। ਪਹਿਲਾਂ ਮਿਲਦੇ ਆ। ਸਤਿ ਸ਼੍ਰੀ ਅਕਾਲ ਵੀਰੇ ਦੀਪੇ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ ਬਾਈ ਜੀ।
ਠੀਕ ਆ ਬਾਈ। ਦੀਪੇ ਬਾਈ, ਗਾਂ ਬਾਰੇ ਦਈ ਜਾਣਕਾਰੀ ਯਾਰ।
ਗਾਂ ਬਾਈ ਤੀਜਾ ਸੂਆ।
ਸੂਈ ਆ ਹੈ?
ਸੂਈ ਆ ਜੀ।
ਕਿੰਨੇ ਦਿਨ ਹੋ ਗਏ ਬਾਈ?
ਇੱਕ ਹਫ਼ਤੇ ਦੀ ਬਾਈ ਸੂਈ ਆ।
ਠੀਕ ਆ।
12 ਕਿਲੋ ਦੁੱਧ ਵੀਰੇ ਨੈਟ ਤਿਆਰ ਆ।
ਇੱਕ ਹਫ਼ਤੇ ਦੀ ਸੂਈ, ਥੱਲੇ 12 ਕਿਲੋ ਕੰਡੇ ਵਾਲਾ ਹਾਜ਼ਰ ਆ ਹੈ।
ਹਾਂ ਹਾਂਜੀ, ਚਿੱਟਾ ਦੁੱਧ ਆ, ਸੰਘਣਾ ਦੁੱਧ ਆ।
ਠੀਕ ਆ। ਚਵਾਈ ਚੁਈ ਕਿਵੇਂ ਆ ਬਾਈ?
ਬਹੁਤ ਵਧੀਆ ਪੋਲੀ ਆ, ਸੀਲ ਠੰਡੀ ਆ ਬਾਈ।
ਮਗਰ ਵੱਛਾ ਦੇਗੀ ਕਿ ਵੱਛੀ ਬਾਈ?
ਵੱਛੀ ਆ ਵੀਰੇ, ਬਹੁਤ ਤਗੜੀ, ਚੰਗੇ ਟੀਕੇ ਦੀ ਆ, ਕੱਦ ਕਾਠ ਵੱਛੀ ਦਾ ਬਹੁਤ ਆ ਬਾਈ।
ਹਾਂ, ਚੰਗਾ ਕੱਦ ਆ ਹਨਾ ਵੱਛੀ ਦਾ।
ਹਾਂ, ਵੱਛੀ ਵੀ ਬਹੁਤ ਜ਼ਿਆਦਾ।
ਤੇ ਕਿੰਨੇ ਦੀ ਦੇ ਦਈਏ ਵੀਰੇ ਦੀਪੇ ਬਾਈ?
ਇਹ ਆਪਾਂ ਦੇ ਦਾਂਗੇ ਬਾਈ 55,000 ਦੀ।
55,000 ਦੀ ਮਾਣ ਤਾਣ ਇਹਦੇ ਵਿੱਚੋਂ ਬਾਈ?
ਕੋਈ ਮਾੜਾ ਮੋਟਾ ਕਰਾਂਗੇ, ਕੋਈ ਜ਼ਿਆਦਾ ਨਹੀਂ।
ਠੀਕ ਹੈ ਵੀਰੇ, ਕੱਢੀ ਬਣ ਤੋਰੀ ਵੀਰੇ ਮਾੜਾ ਜਿਹਾ।
ਲਓ,
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ ਕਰਮਾਂ ਵਾਲੀ, 55,000 ਰੁਪਈਆ ਰੇਟ ਆ, ਮਾਣ ਤਾਣ ਥੋੜਾ ਬਹੁਤਾ ਹੋਣਾ। 12 ਕਿਲੋ ਦੁੱਧ ਹਾਜ਼ਰ ਆ ਕਰਮਾਂ ਵਾਲੀ ਦਾ ਥੱਲੇ ਤੇ ਇਹੋ ਜੀ ਵੈੜ 40-45 ਹਜ਼ਾਰ ਨੂੰ ਮਿੱਤਰੋ ਤੋਕੜ ਗੱਭਣ ਕਰਕੇ ਦੀਪੇ ਭਾਵੇਂ ਦੀਪੇ ਨੂੰ ਫਿਰ ਰੱਸਾ ਫੜਾ ਦੇ, ਦੁੱਧ ਪੀਆ ਜੇ ਰੱਜ ਕੇ ਸੱਜਰ ਸੱਜਰ ਦਾ। ਤੇ ਬਈ ਢਾਂਚਾ ਚੰਗਾ ਵਾ ਗਾਂ ਦਾ, ਟਿਕਾਣਾ ਚੰਗਾ ਵਾ, ਬਾਕੀ ਬਈ ਪੂਰੀ ਸੇਵਾ ਹੋ ਗਈ। ਵੇਖ ਲਓ, ਮੱਝਾਂ ਘਰਕਦੀਆਂ ਸੀ ਕੋਲੇ ਖੜੀਆਂ ਤੇ ਇਹ ਘਰਕਦੀ ਨਹੀਂ ਸੀ, ਇਹ ਗੱਲ ਨੋਟ ਕੀਤੀ ਆ ਮੈਂ ਇਹਦੀ। ਮਿੱਤਰੋ ਬਰੀਕੀ ਲੇਵੇ ਲੂਵੇ ਵੱਲੋਂ ਚੰਗੀ ਆ ਕਰਮ ਵਾਲੀ। ਬਾਕੀ ਹਜੇ ਆਇਆ ਚਵਾਈ ਦਾ ਦਿਨ ਪਿਆ ਵਾ, ਸ਼ਾਮ ਤੀਕ ਨੇ ਵਧੀਆ ਬਣ ਕੇ ਆਣਾ ਥੱਲੋਂ ਕਰਮ ਵਾਲੀ ਨੇ, ਥਣ ਥੁਣ ਬਹੁਤ ਚੰਗਾ ਲੱਗਾ ਹੋਇਆ। ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਤੇ ਬਾਈ ਜਿਹੜੀ ਆਹ ਝੋਟੀ ਦੀ ਕੀ ਡਿਟੇਲ ਆ ਬਾਈ?
ਇਹ ਝੋਟੀ ਥੱਲੇ ਬਈ 7 ਕਿਲੋ ਦੁੱਧ ਤਿਆਰ ਆ।
ਠੀਕ ਆ।
ਥਾਪੀ ਤੇ ਮਿਲਦੀ ਹੈ ਦੋਨੇ ਟਾਈਮ।
ਠੀਕ ਆ ਬਾਈ।
1.5 ਮਹੀਨੇ ਦੀ ਬਾਈ ਇਹ ਬਣੀ ਹੈ।
ਠੀਕ ਆ ਬਾਈ।
ਹਾਂਜੀ।
ਤੇ ਬਾਈ 2 7 ਕਿਲੋ ਆ, ਕਿੰਨੇ ਦੀ ਦੇ ਦਈਏ ਵੀਰੇ?
ਹਾਂਜੀ। ਇਹ ਵੀ ਬਾਈ 55 ਦੇ ਦਾਂਗੇ ਬਾਈ।
55,000 ਦੀ ਦੇ ਦੇਂਗੇ, ਮਾਣ ਤਾਣ ਕੋਈ?
ਮਾੜਾ ਮੋਟਾ ਹੀ।
ਠੀਕ ਆ ਬਾਈ, ਨਹੀਂ ਠੀਕ ਆ ਯਾਰ, ਵਜਨ ਵਾਲਾ ਝੋਟੀ,
ਆ ਬਾਈ ਜ਼ਿਆਦਾ ਮੈਂ ਪਹਿਲਾਂ ਮੰਗੀ 65 ਕਰੀਏ ਬਾਈ, ਮੁੜ ਕੇ 60 ਦਾ ਰਾਹ ਦਈਏ ਤੇ ਪਹਿਲਾਂ ਜਾਇਜ਼ ਜਿਹਾ ਕੰਮ ਕੀਤਾ ਚੰਗਾ ਬਾਈ।
ਉਹ ਫਾਇਦਾ ਨਹੀਂ ਕੋਈ ਉਹ ਤਾਂ। ਚੋਣ ਨੂੰ ਸੀਲ ਆ ਬਾਈ। ਦੇਖੋ ਮਿੱਤਰੋ ਗਰਮੀ ਬਹੁਤ ਆ, ਬਾਕੀ ਬਾਈ ਹੁਣ ਬਚ ਕੇ ਥੋੜਾ ਜਿਹਾ ਜਾ ਜੇ ਭਰਾਵੋ।
ਆਪਾਂ ਆ ਆਉਂ ਗੱਲ ਮੈਂ ਦੀ ਗਾਰੰਟੀ ਦੇ ਦਾਂਗੇ, ਇਹਨੇ 14-15 ਕਿਲੋ ਦੁੱਧ ਦਿੱਤਾ।
ਹੈ ਬਾਈ ਇਹਨੇ ਹੈ ਦਿੱਤਾ ਹੋਊਗਾ ਮੈਨੇ।
ਹਾਂ ਆਪਾਂ ਬਿਲਕੁਲ
ਤੇ ਬਾਈ ਫਿਰ ਇਹ ਹੁਣ ਮਤਲਬ ਮਿਲਦੀ ਕਿਵੇਂ ਦੱਸਿਆ ਸੀ?
ਥਾਪੀ ਤੇ ਬਸ ਮਿਲਦੀ ਬਈ, ਤਾਂ ਪਹਾੜਾ ਪਾ ਲਓ ਮਾੜਾ ਜਿਹਾ ਚੋਲੋ।
ਠੀਕ ਆ ਬਾਈ, ਠੀਕ ਆ। 1.5 ਮਹੀਨਾ ਹੋ ਗਿਆ ਬਣੀ ਨੂੰ ਹੈ।
1.5 ਮਹੀਨਾ ਹੋ ਗਿਆ ਬਣੀ, ਪਰ ਡਾਇਰੈਕਟ ਕ੍ਰਾਸ ਆ ਬਾਈ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ।
ਤੇ ਐ ਹੀ ਮਿਲ ਪੈਂਦੀਆਂ ਜਿਵੇਂ ਥਾਪੀ ਮਾਰ ਕੇ ਬਹਿ ਜਾਣਾ।
ਥਾਪੀ ਮਾਰ ਕੇ, ਹਾਂਜੀ, ਦਾਣਾ ਪਾ ਲਓ ਮਾੜਾ ਜਿਹਾ, ਮਿਲ ਪੈਂਦੀ ਹੈ।
ਠੀਕ ਆ ਬਾਈ, ਠੀਕ ਆ। ਤੇ 55,000 ਚ ਮਾਣ ਤਾਣ?
ਕੋਈ ਮਾੜਾ ਮੋਟਾ ਕਰ ਦਾਂਗੇ ਜੀ।
ਠੀਕ ਆ। ਤੇ ਬਾਈ ਨਾਲ ਦਾ ਮੈਂਹ ਦੂਜੀ?
ਇਹ ਵੀ ਬਾਈ 1.5 ਮਹੀਨੇ ਦੀ ਗੱਬਣ ਆ ਤੇ 7 ਕਿਲੋ ਦੁੱਧ ਦੇ ਥੱਲੇ ਆ।
ਚੈੱਕ ਤਾਂ ਨਹੀਂ ਹੋਈ ਹੋਣੀ?
ਨਾ ਨਾ, ਚੈੱਕ ਅਜੇ ਹੁੰਦੀਆਂ ਨਹੀਂ ਬਾਈ।
ਠੀਕ ਆ ਬਾਈ। ਤੇ ਦੁੱਧ 7 ਕਿਲੋ ਬਾਈ?
ਹਾਂ, ਪਰ ਜੇ ਹੋਊਗੀ ਤੇ ਕਵਾਂਗੇ ਗੱਬਣ ਆ, ਜੇ ਨਹੀਂ ਹੈ ਤਾਂ ਨਹੀਂ ਕਵਾਂਗੇ।
ਹਾਂ, ਸਿਆਣੀ ਗੱਲ ਆ ਬਾਈ। ਤੇ ਚਵਾਈ ਚੁਈ ਨੂੰ ਉਹ ਕਿਵੇਂ ਆ ਬਾਈ?
ਹਾਂ, ਪੋਲੀ ਆ ਬਾਈ ਉਹ ਵੀ ਬਹੁਤ।
ਤੇ ਉਹ ਕਿੰਨੇ ਦੀ ਦੇ ਦਈਏ ਬਾਈ?
ਇਹ ਵੀ ਬਾਈ 55 ਦੀ।
ਜੋੜਾ ਲੈਣਾ ਹੋਵੇ ਕਿਸੇ ਨੇ?
ਕੋਈ ਨਹੀਂ, ਮਾਣ ਤਾਨ ਕਰ ਦਾਂਗੇ ਬਾਈ।
ਠੀਕ ਹੈ, ਕੱਢੀ ਬੰਨ ਲੈ ਵੀ ਮਿੱਤਰੋ, 55 55 ਵਾਲਾ ਭਾਅ ਆ ਦੋਵਾਂ ਮਹੀਆਂ ਦਾ। ਹੁਣ ਬਾਹਲਿਆਂ ਦੀ ਅੱਖ ਇਹਦੇ ਤੇ ਜਾਣੀ, ਉਹਦੇ ਤੇ ਘੱਟ ਜਾਣੀ ਆ। ਕਿਉਂ ਬਾਈ ਦੀਪੇ?
ਹਾਂ, ਇਹ ਬਾਈ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਆਪਾਂ ਨੂੰ।
ਹੈਂ?
ਆਪਾਂ ਮੁੱਲ ਨਹੀਂ ਉਹੋ ਜਿਹਾ ਕਰਨਾ, ਖਰਾਬ ਨਹੀਂ ਕਰਨਾਗਾ।
ਹਾਂ, ਲੈ ਵੇਖੋ ਮਿੱਤਰੋ, ਗੱਲ ਤੁਸੀਂ ਮੈਂਹ ਦੀ ਬਰੀਕੀ ਚੰਗੀ ਆ। ਮੈਂਹ ਇਹ ਵੀ ਦੁੱਧ ਵਾਲੀ ਚੰਗੀ ਹੋਊਗੀ ਹਨਾ?
ਦੁੱਧ ਵਾਲੀ ਮੈਂਹ ਇਹਦਾ ਜੇ ਕਦੇ ਲੇਵਾ ਵੇਖੀਆਂ ਇਹਦਾ ਵੀ ਤੂੰ ਕਹੇਂਗਾ ਠੀਕ ਆ। ਇਹ ਦੋਨੇ ਮੇਰੇ ਤੋਂ ਗਈਆਂ ਸੀਗੀਆਂ।
ਠੀਕ ਆ ਬਾਈ, ਦੇਖ ਸਕਦੇ ਹੋ ਮਿੱਤਰੋ। ਤੇ ਇਹ ਵੀ 55 55। ਤੇ ਕੱਟੀ ਬਾਈ ਫਿਰ?
ਉਹ ਕੱਟੀ ਦੇ ਦਾਂਗਾ ਵੀ 8000 ਦੀ ਬਾਈ, ਮਾੜੀ ਕੋਲੇ ਜਾ ਕੇ ਬਣਾ ਲਈ।
8000 ਦੀ।
ਹਾਂਜੀ, ਮਾਣ ਤਾਨ ਮਾੜਾ ਮੋਟਾ ਕਰ ਦਾਂਗੇ ਜੀ।
ਮਾਨਤਾਨ? ਠੀਕ ਆ ਬਾਈ। ਦੀਪੇ ਬਾਈ, ਨੰਬਰ ਦਈਂ ਕੇਰਾਂ ਦੀ।
ਨੰਬਰ ਹੈਗਾ ਜੀ 94655 15741।
ਹਾਂਜੀ। 94655 15741।
41।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ਹਿਰ ਤਲਵੰਡੀ ਭਾਈ ਦੀਪੇ ਬਾਈ ਦੇ ਘਰੋਂ ਵੀਡੀਓ ਦਿੱਤੀ ਦਿਖਾ ਪੈਣਾ ਸਾਰਾ ਸਾਰਾ ਦਿਨ ਗਾ। ਬਹੁਤੀ ਕਰਿਓ ਨਾ ਸਲਾਹ, ਦੱਸ ਦਿੱਤੀ ਹੈ ਮੈਂ ਵੀਡੀਓ ਵਿੱਚ ਫੁੱਲ ਥਾਂ।